ਸਵਾਗਤ। ਮੈਂ ਨਿਹਾਲ ਸਿੰਘ ਵਾਲਾ ਤੋਂ ਲਵਲੀ ਮਾਛੀਕੇ ਦੀ ਇੱਕ ਵਿਸ਼ੇਸ਼ ਰਿਪੋਰਟ। ਬਾਕੀ ਤੁਹਾਨੂੰ ਕਰਾਉਂਦੇ ਆ ਅਕਾਲੀ ਦਲ ਦੇ ਆਗੂ ਇੰਦਰਜੀਤ ਭਾਗੀਕੇ ਨਾਲ ਖਾਸ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬ ਵਾਸੀਓ, ਆਮ ਆਦਮੀ ਪਾਰਟੀ ਦੇ ਫੇਲ ਲੀਡਰ ਮਨੀਸ਼ ਸਿਸੋਦੀਆ ਦੁਆਰਾ ਜੋ ਗੁਰਮੰਤਰ ਇਹਨਾਂ ਨੂੰ ਦਿੱਤਾ ਗਿਆ, ਸਾਮ ਦਾਮ ਦੰਡ ਭੇਦ, ਜੋ ਵੀ ਹੋ ਸਕੇ ਉਹ ਕਰਕੇ ਇਲੈਕਸ਼ਨ ਜਿੱਤਣੀ ਹੈ, ਚਾਹੇ ਉਹ ਬਾਈ ਇਲੈਕਸ਼ਨ ਹੈ, ਚਾਹੇ ਹੋਰ ਹੈ, ਉਹਨੂੰ ਉਹਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ, ਉਹਦੀ ਗਾਈਡੈਂਸ ਨੂੰ ਫਾਲੋ ਕਰਦੇ ਹੋਏ ਉਹਨਾਂ ਦੇ ਵਰਕਰਾਂ ਦੁਆਰਾ ਤਾਂ ਅਤੇ ਕੁਝ ਸਸਪੈਕਟਡ, ਕੁਝ ਤਥਾਕਥਿਤ ਅਸੀਂ ਘੋਖ ਕਰ ਰਹੇ ਹਾਂ, ਉਹਨਾਂ ਦੇ ਹਮਾਇਤੀਆਂ ਦੁਆਰਾ ਸਾਡੇ ਕੈਂਡੀਡੇਟ ਸਰਦਾਰਨੀ ਸੁਖਵਿੰਦਰ ਕੌਰ ਰੰਧਾਵਾ ਅਤੇ ਉਹਨਾਂ ਦੀ ਬੇਟੀ ਦੀ ਰੇਕੀ ਕੀਤੀ ਜਾ ਰਹੀ ਹੈ। ਹੋਰ ਤਾਂ ਹੋਰ, ਅੱਜ ਇੱਕ ਇਸ ਤਰ੍ਹਾਂ ਦਾ ਸ਼ਖਸ ਵੀ ਗੱਡੀ ਤੇ ਫੜਿਆ ਗਿਆ, ਜਿਨ੍ਹਾਂ ਦੀ ਗੱਡੀ ਤੇ ਨੰਬਰ ਪਲੇਟ ਜਾਅਲੀ ਸੀ ਤੇ ਸਾਡੇ ਵਰਕਰਾਂ ਨੇ ਫੜਿਆ। ਅਸੀਂ ਵਾਰਨ ਕਰਦੇ ਹਾਂ ਕਿ ਸਾਨੂੰ ਮਜਬੂਰ ਨਾ ਕਰੋ। ਸ਼੍ਰੋਮਣੀ ਅਕਾਲੀ ਦਲ ਇੱਕ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ। ਸਾਡੇ ਕੈਂਡੀਡੇਟ ਨੂੰ ਮੈਨ ਹੈਲਡ ਨਾ ਕੀਤਾ ਜਾਵੇ, ਸਾਡੇ ਕੈਂਡੀਡੇਟ ਨੂੰ ਡਰਾਇਆ ਧਮਕਾਇਆ ਨਾ ਜਾਵੇ, ਜਿਹੜਾ ਕਿ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਦੇ ਜਿਹੜੇ ਕਾਰਕੁਨ ਆ, ਉਹ ਸਾਨੂੰ ਮਜਬੂਰ ਕਰ ਰਹੇ ਆ। ਅੱਜ ਅਸੀਂ ਇਸ ਵੀਡੀਓ ਦੁਆਰਾ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਲੋਕਤੰਤਰ ਦਾ ਇਹ ਜਿਹੜਾ ਪਰਬ ਹੁੰਦਾ ਚੋਣਾਂ, ਉਹਦੇ ਵਿੱਚ ਇਹ ਹਰ ਤਰ੍ਹਾਂ ਦਾ ਗੁਰਮੰਤਰ ਜਿਵੇਂ ਮਨੀਸ਼ ਸਿਸੋਦੀਆ ਨੇ ਇਹਨਾਂ ਨੂੰ ਦਿੱਤਾ ਸੀ, ਸਾਮ ਦਾਮ ਦੰਡ ਭੇਦ, ਉਹਨੂੰ ਅਪਣਾ ਰਹੇ ਆ ਤੇ ਇਹ ਧੱਕਾ ਕਰ ਰਹੇ ਆ। ਇਹ ਹਰ ਉਹ ਹੀਲਾ ਵਰਤ ਰਹੇ ਆ ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਜਿੱਤਣ ਤੋਂ ਰੋਕਿਆ ਜਾ ਸਕੇ। ਅਸਲ ਦੇ ਵਿੱਚ ਗੱਲ ਇਹ ਹੈ ਸਾਧ ਸੰਗਤ ਜੀ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਚੜ੍ਹਤ ਦੇ ਵਿੱਚ ਹੈ। ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਬਾਈ ਇਲੈਕਸ਼ਨ ਜਿੱਤਣ ਜਾ ਰਿਹਾ ਤੇ ਆਉਣ ਵਾਲੀ 14 ਤਰੀਕ ਨੂੰ ਇਹਨਾਂ ਦੇ ਸਾਰੇ ਭਰਮ ਭੁਲੇਖੇ ਨਿਕਲ ਜਾਣਗੇ। ਅਸੀਂ ਦੁਬਾਰੇ ਫੇਰ ਵਾਰਨ ਕਰਦੇ ਹਾਂ, ਅਸੀਂ ਸਮੁੱਚੀ ਸਾਧ ਸੰਗਤ ਨੂੰ ਰੱਬ ਦਾ ਰੂਪ ਮੰਨਦੇ ਹਾਂ। ਅਸੀਂ ਕਹਿੰਦੇ ਹਾਂ ਰਿਜ਼ਲਟ ਜੋ ਮਰਜ਼ੀ ਹੋਵੇ, ਸਾਨੂੰ ਕੋਈ ਗੱਲ ਨਹੀਂ, ਅਸੀਂ ਸਿਰ ਝੁਕਾ ਕੇ ਖਿੜੇ ਮੱਥੇ ਪ੍ਰਵਾਨ ਕਰਾਂਗੇ। ਅਸੀਂ ਜਿੱਤਾਂ ਦੇਖੀਆਂ, ਹਾਰਾਂ, ਸਾਨੂੰ ਕੋਈ ਪਰਵਾਹ ਨਹੀਂ, ਪਰ ਜਿਸ ਤਰ੍ਹਾਂ ਦਾ ਇਹਨਾਂ ਨੇ ਇਹ ਰਵੱਈਆ ਅਪਣਾ ਲਿਆ ਆਮ ਆਦਮੀ ਪਾਰਟੀ ਨੇ, ਉਹ ਨਿੰਦਣਯੋਗ ਹੈ, ਇਲੀਗਲ ਹੈ, ਅਨਕਨਸਟੀਟਿਊਸ਼ਨ ਹੈ ਤੇ ਹੱਦ ਦਰਜੇ ਦੀ ਘਟੀਆ ਉਹ ਹਰਕਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।